ਰੱਜ ਕੇ ਰੋਟੀ ਮਿਲ ਜਾਂਦੀ ਹੈ ਤੇ ਸ਼ੁਕਰ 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 ਕਰਿਆ ਕਰੋ। ਇਸੇ ਕਰਕੇ ਤੇ ਕਹਿੰਦੇ ਆ ਕਿ ਪ੍ਰਸ਼ਾਦਾ ਜਦੋਂ ਮਿਲ ਖਾਣ ਲੱਗੇ ਐ ਜ਼ਿਆਦਾ ਪੰਕਤੀਆਂ ਨਹੀਂ ਬੋਲਣੀਆਂ ਆਉਂਦੀਆਂ, ਐ ਕਹਿ ਦਿਆ ਕਰ, ਤੂੰ ਦਾਤਾ ਦਾਤਾ ਦਾਤਾਰ ਤੇਰਾ ਦਿੱਤਾ ਖਾ, ਐ ਕਹਿ ਦਿਆ। ਰੋਟੀ ਖਾਧੀ ਜਾਵੇ, ਢਿੱਡ ਭਰ ਜੇ, ਸ਼ੁਕਰ ਹੈ ਮਾਲਕਾ ਸਾਰਿਆਂ ਨੂੰ ਢਿੱਡ ਭਰਵੀਂ ਰੋਟੀ ਦੇ। ਜੇ ਨਹੀਂ ਪੰਕਤੀ ਆਉਂਦੀ, ਸਤਨਾਮ ਵਾਹਿਗੁਰੂ ਕਹਿ ਕੇ ਖਾਇਆ ਕਰ, ਸ਼ੁਕਰ ਹੈ ਸਾਨੂੰ ਮਿਲਦੀ ਹੈ, ਇਹ ਖਾਣਾ ਮਿਲ ਜਾਂਦਾ ਹੈ। ਬੇਬੇ ਅੱਜ ਚੌਲ ਬਣਾ ਦੇ, ਬੇਬੇ ਮਿੱਠੇ ਚੌਲ ਬਣਾ ਦੇ, ਬੇਬੇ ਅੱਜ ਨਮਕੀਨੇ ਚੌਲ ਬਣਾ ਦੇ, ਬੇਬੇ ਅੱਜ ਛੋਲੇ ਬਣਾ ਦੇ, ਬੇਬੇ ਅੱਜ ਆਹ ਬਣਾ ਦੇ, ਲੈ ਮਾਈਆਂ ਬਣਾ ਦਿੰਦੀਆਂ। ਕਰਮਾਂ ਵਾਲਿਓ ਰੋਟੀ ਖਾ ਲੈਂਦੇ ਹੋ ਭਾਈ। ਆਪਾਂ ਸਾਰੇ ਹੀ, ਸਾਡੇ 'ਚ ਤੇ ਕੋਈ ਕੋਈ ਹੈ ਆ ਪੰਜਾਬ ਦੀ ਧਰਤੀ ਤੇ ਇਹ ਸੱਚ ਹੈ, ਰੱਜ ਕੇ ਰੋਟੀ ਖਾਂਦੇ ਪੰਜਾਬ ਦੇ ਲੋਕ ਰੱਜ ਕੇ। ਪੰਜਾਬ ਦੇ ਵਿੱਚ ਤੇ ਅੱਧਾ ਬਿਹਾਰ ਆ ਕੇ ਰੋਟੀ ਖਾ ਜਾਂਦਾ ਹੈ। ਰੋਟੀਆਂ ਬਿਹਾਰ ਦੀਆਂ ਬਹੁਤ ਲੋਕ ਪੰਜਾਬ 'ਚ ਕੰਮ ਕਰਕੇ ਖਾਂਦੇ ਐ। ਇੰਨਾ ਕੁਛ ਇੱਥੇ ਪੈਦਾ ਹੁੰਦਾ ਹੈ।